ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਅੱਜ ਦੀ ਵੀਡੀਓ ਵਿੱਚ 9 ਨਗ ਕਿੱਲੇ ਤੇ ਹਾਜ਼ਰ ਖੜੇ ਆ, ਦਿਖਾਉਂਦੇ ਆ। ਬਾਕੀ ਨਗ ਵੀਰ ਕੋਲ ਹੋਰ ਵੀ ਆਉਣ ਵਾਲੇ ਆ। ਸੋ ਰੇਟ ਬਿਲਕੁਲ ਵਾਜਬ ਜਮਾ, ਲੁੱਟ ਵਾਲੇ ਭਾਈ ਆ ਜਮਾ। ਜੇ ਵੀਰ ਕਹਿੰਦਾ ਸਾਰੀਆਂ ਇਕੱਠੀਆਂ ਖਰੀਦੂ, 60,000 ਦੀ ਐਵਰੇਜ ਨਾਲ ਸਾਰੇ ਦੇ ਸਾਰੀਆਂ ਮਿਲ ਜਾਣਗੀਆਂ। ਕੱਲੀ ਕੱਲੀ ਦਾ ਰੇਟ ਹੋਊਗਾ ਕੋਈ 65 67, 70,000 ਤੋਂ ਬਾਹਰ ਕੋਈ ਹੈ ਨਹੀਂਗੀ ਤੇ 60,000 ਤੋਂ ਅੰਦਰ ਵੀ ਕੋਈ ਹੈ ਨਹੀਂਗੀ ਉੱਪਰ ਉੱਪਰ ਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਆ ਜੀ, ਪਿੰਡ ਬਰਨਾਲਾ ਸ਼ਹਿਰ ਆ, ਕੋਠੇ ਪੈਂਦੇ ਆ ਰੰਗੀਆਂ ਵਾਲੇ ਜੀ।
ਤੇ ਜ਼ਿਲ੍ਹਾ ਬਰਨਾਲਾ ਖਾਸ।
ਜ਼ਿਲ੍ਹਾ ਬਰਨਾਲਾ ਖਾਸ ਜੀ, ਆਪਣਾ ਸੇਖਾ ਰੋਡ ਤੇ ਘਰ ਆ ਜਿਹੜਾ ਧੂਰੀ ਰੋਡ ਲੰਘ ਜਾਂਦਾ ਅੱਗੇ।
ਮੋਬਾਈਲ ਨੰਬਰ ਆਪਣਾ।
9815569107 ਜੀ।
ਇਹ ਜਿਹੜੇ ਆਪਾਂ 60 ਤੋਂ 70,000 ਵਾਲੇ ਭਾਅ ਗਏ ਹੈਗੇ ਆ ਕਿ ਕਹਿਣ ਵਾਲੇ ਇਕੱਲੇ?
ਨਹੀਂ ਨਹੀਂ ਬਾਈ ਜੀ, ਹੈਗੇ ਆ ਆਪਣੇ ਕੋਲੇ। ਅੱਜ ਆਪਣੇ ਕੋਲੇ 9 ਵਹਿੜਾਂ ਨੇ, 15 ਵਹਿੜਾਂ ਆਪਣੇ ਕੋਲੇ ਆ ਜਾਣਗੀਆਂ ਰਾਤ ਨੂੰ 10 11 ਵਜੇ ਤੱਕ ਆ ਜਾਣਗੀਆਂ, 12 ਵਜੇ ਤੱਕ।
ਠੀਕ ਹੈ। ਠੀਕ ਹੈ।
ਸਵੇਰੇ ਆਪਣੇ ਕੋਲੇ 25 ਨਗ ਹੋਣਗੇ।
ਜਿਹੜਾ ਆ ਗਿਆ ਖਾਲੀ ਮੁੜਦਾ ਨਹੀਂ।
ਮੈਂ ਕਿਹਾ ਜੀ ਜਮਾ ਨਹੀਂ ਖਾਲੀ ਮੋੜਦੇ। ਜਿਹੜੇ ਸਵੇਰੇ ਵਹਿੜਾਂ ਆਉਣਗੀਆਂ ਉਹ ਐ ਮੰਨੋ ਵੀ 75 ਤੋਂ 80 ਦਾ ਭਾਅ ਹੋਣਗੀਆਂ, ਜਿਹੜੀਆਂ ਅੱਜ ਨੇ ਇਹ 60 ਤੋਂ 70 ਦਾ ਭਾਅ ਨੇ।
ਜਿਹੜੀ ਮਰਜ਼ੀ ਫਿੱਟ ਕਰ ਲੈ, ਕੋਈ 65 68 69 70 ਇੱਥੇ ਕਿਤੇ।
ਮੈਂ ਕਿਹਾ ਬਸ 60 ਤੋਂ ਥੱਲੇ ਵਾਲੀ ਨਹੀਂ ਹੈਗੀ, 70 ਤੋਂ ਬਾਹਰ ਵਾਲੀ ਨਹੀਂ ਹੈਗੀ।
ਠੀਕ ਹੈ, 60 ਤੋਂ ਐਵੇਂ ਕੋਈ ਵੀਰ ਕਹੇ 50 ਲਾਉਣਾ, ਉਹ ਹੈ ਨਹੀਂਗੇ।
ਨਹੀਂ, 50 ਵਾਲੀ ਹੈ ਨਹੀਂ ਗੀ ਵੀਰ ਜੀ, 50 ਵਾਲੀਆਂ ਕੱਲ ਨੂੰ ਹੋ ਸਕਦਾ ਇੱਕ ਦੋ ਵਹਿੜਾਂ ਆ ਜਾਣ ਵਿੱਚ।
ਠੀਕ ਹੈ। ਪਹਿਲਾ ਨੰਬਰ ਜਿਹੜੀ ਵੱਛੀ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਸੂਆ ਦੂਜਾ ਬਾਈ ਜੀ ਪਿਓਰ ਆ, ਤੋਰ ਪੁੱਤ।
ਦੂਜਾ ਸੂਆ ਸੂੰਦੀ ਹੈ। ਦਿਨ ਕਹਿ ਲੈਂਦੀ ਹੈ?
ਦਿਨ 15 ਬਾਕੀ ਨੇ ਬਾਈ ਜੀ।
15 ਦਿਨ ਸੂਣ ਚ ਬਾਕੀ ਪਏ ਆ ਹਨਾ।
ਹਾਂਜੀ, ਚਮਕ ਦਮਕ ਕੱਦ ਕੁੱਦ ਵੱਛੀ ਦਾ ਬਰੀਡ ਬਹੁਤ ਜ਼ਿਆਦਾ ਹੈਗੀ।
ਸਿੱਧੀ ਤੌਰ ਤੇ। ਠੀਕ ਹੈ, ਕੱਚੀ ਕੱਚੀ ਆ ਜੀ ਹਨਾ।
ਕੱਲੀ ਕੱਚੀ ਕੱਚੀ। ਇਹਨਾਂ ਦੇ ਰੇਟ ਬਾਈ ਜੀ 10-10 ਹਜ਼ਾਰ ਰੁਪਿਆ ਅੱਜ ਇਸੇ ਕਰਕੇ ਮੰਦੇ ਨੇ ਕਿ ਇਹ ਕੱਚੀਆਂ ਨੇ ਬਸ, ਹਫਤੇ ਤੋਂ ਲੈ ਕੇ 10 ਦਿਨਾਂ ਦੀਆਂ ਸਾਰੀਆਂ ਹੀ ਵਹਿੜਾਂ।
ਕੱਚੀ ਆ, 10 ਦਿਨ ਸੂਣ ਚ ਬਾਕੀ ਹਨਾ। ਮੰਨ ਲਾ ਸਾਂਭੀਆਂ ਗਈਆਂ ਵਧੀਆ, ਦੋ ਪੈਸੇ ਮੂਹਰਲੇ ਨੂੰ ਵੀ ਦੇਣਗੀਆਂ।
ਹਾਂ ਜੀ ਹਾਂ, ਮੈਂ ਕਿਹਾ ਬਾਈ ਵਿਕਰੀ ਵਾਲੇ ਬੰਦੇ ਨੂੰ ਕਿਸੇ ਨੂੰ ਵੀ ਐ ਨਹੀਂ ਹੈਗਾ ਵੀ 2 ਰੁਪਏ ਦੇਣਗੀਆਂ ਨਹੀਂ।
ਤੇ ਇਹ ਆ ਗਈ ਆਪਣੀ 70,000 ਤੋਂ ਅੰਦਰ ਹੀ ਹਨਾ ਭਾ।
ਮੋੜ ਲੈ ਪੁੱਤ, ਮੋੜ ਲੈ। ਹਾਂ, 70 ਤੋਂ ਅੰਦਰ ਆ ਜੀ।
ਤੇ ਦੁੱਧ ਦੀ ਐਵਰੇਜ ਕੀ ਰਹੂ ਇਹਨਾਂ ਦੀ?
ਦੁੱਧ ਦੀ ਬਾਈ ਜੀ ਇਹਨਾਂ ਦੀ ਐਵਰੇਜ ਸਾਰੀਆਂ ਵੱਛੀਆਂ ਦੀ 20 ਕਿਲੋ ਦੀ ਰਹੂਗੀ।
ਮੰਨ ਕੇ ਚੱਲੀਏ 22 23।
22 23 25 ਤੇ ਵੀ ਜਾ ਸਕਦੇ, ਜਿਵੇਂ ਹੁਣ ਇਹੋ ਜਿਹੀ ਵੱਛੀ ਆ ਤਿਆਰ ਕਰ ਲਈ ਕਿਸੇ ਨੇ 15 ਦਿਨ ਨੂੰ ਟ੍ਰਾਂਜੈਕਸ਼ਨ ਚਾਰਤੀ, ਚਮਕ ਦਮਕ ਬਣ ਗਈ, ਇਹ 25 ਕਿਲੋ ਵੀ ਕੱਢ ਸਕਦੀ ਹੈ ਵੀਰੇ।
ਠੀਕ ਹੈ, ਮੰਨ ਕੇ ਚੱਲੀਏ ਵੀ 18 ਕਿਲੋ ਤੋਂ ਸਟਾਰਟਿੰਗ ਹੈਗੀ ਆ ਜਮਾ ਘੱਟ ਵਾਲੀ ਹੈ।
18 ਦਾ ਜਮਾ ਯਾਰ ਐਨ ਖੁੱਲਾ ਹੀ ਆ ਵੀਰੇ, ਜਿਹੜੀ ਆਮ ਘਰ ਦੀ ਨਾਰਮਲ ਖੁਰਾਕ ਨਾਲ ਵੀ।
ਠੀਕ ਹੈ, ਇਹ ਸੀਗੀ ਪਹਿਲਾ ਨੰਬਰ।
ਹਾਂ ਜੀ,
ਅੱਗੇ ਗੱਲ ਕਰਦੇ 2 ਨੰਬਰ ਦੀ ਜੀ, ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਬਾਈ ਜੀ।
ਤੇ ਸਾਫ ਸੁਥਰੀ ਬਹੁਤ ਆ ਹਨਾ।
ਮੈਂ ਕਿਹਾ ਐਂ ਤੋਰਦੀ ਪੁੱਤ ਇਧਰੋਂ।
ਇਦਾਂ ਤੋਰ ਇਧਰ।
ਬਹਿਣਾ ਜਿੰਨੀਆਂ ਵੀ ਨੇ ਆਪਣੇ ਕੋਲ ਸਾਰੀਆਂ ਟੌਪਰ ਨੇ ਬਾਈ, ਪੂਰੀਆਂ ਹੀ ਸਾਫ ਸੁਥਰੀਆਂ ਨੇ।
ਦੂਜਾ ਸੂਆ, ਕੈ ਨੰਬਰ ਦਾ ਟੈਗ ਪਿਆ ਹੋਇਆ ਜੀ? 29 ਨੰਬਰ ਦਾ।
ਇਹਦੇ 29 ਨੰਬਰ ਜੀ।
29 ਨੰਬਰ ਦਾ ਟੈਗ, ਦੂਜਾ ਸੂਆ ਬਾ ਮੋੜ ਲਿਆ, ਹਫਤਾ ਲੈ ਜੂ ਹਨਾ।
ਹਾਂ, ਇੱਕ ਹਫਤਾ ਬਾਕੀ ਹੈ ਜੀ ਪੂਰਾ।
ਠੀਕ ਹੈ,
ਬੋਡੀ weight ਦੀ ਬਹੁਤ ਚੰਗੀ ਆ, ਕੁਆਲਿਟੀ ਕਮੂਲਿਟੀ ਬਹੁਤ ਜ਼ਿਆਦਾ ਆ ਵੱਛੀ 'ਚ ਪੂਰੀ।
ਸਾਫ ਸੁਥਰੀ ਆ ਪੂਰੀ ਹਨਾ।
ਸੋ ਸਾਫ ਸੁਥਰੀ ਦੂਜੇ ਨੰਬਰ ਤੇ ਹਨਾ, ਦੂਜਾ ਸੂਆ ਸੂੰਦੀ ਆ।
ਹਾਂਜੀ,
ਤੇ ਅੱਗੇ ਗੱਲ ਕਰਦੇ ਆਪਾਂ ਤੀਜੇ ਨੰਬਰ ਤੇ ਕਾਲਾ ਨਗੀਨਾ ਆ ਗਿਆ,
ਮੈਂ ਕਿਹਾ ਸੱਪ ਹੀ ਆ ਬਾਈ, ਬਾਹਲੀ ਚੰਗੀ ਵੱਛੀ ਆ ਯਾਰ, ਇੰਨੀ ਪੋਲੀ ਆ ਨਾ ਥੱਲੋਂ।
ਕੋਬਰਾ। ਠੀਕ ਹੈ,
ਇਹਨੂੰ ਆਪਾਂ ਸਾਹੀਵਾਲ ਕਹਿ ਲਓ, ਗਰਲੈਂਡੋ ਕਹਿ ਲਓ, ਸਾਰੀਆਂ ਨਸਲਾਂ ਨੇ ਇਹਦੇ ਵਿੱਚ।
ਠੀਕ ਹੈ। ਸਲੀਨ ਦੇ ਕੱਪੜੇ ਵਰਗੀ ਪਈ ਆ,
ਮੈਂ ਕਿਹਾ ਯਾਰ ਬਾਹਲੀ ਚੰਗੀ ਵੱਛੀ ਆ, ਲੇਵਾ ਤਾਂ ਨਾ ਲੈ।
ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ।
ਮੈਂ ਕਿਹਾ ਯਾਰ ਜਿਵੇਂ ਨਹੀਂ ਕ੍ਰੋਸ ਗਾਵਾਂ ਹੱਥ ਨਹੀਂ ਲਾਉਣ ਦਿੰਦੀਆਂ, ਬਾਹਲੀ ਚੰਗੀ ਵੱਛੀ ਆ।
ਠੀਕ ਹੈ। ਤੇ ਲੱਭਣ ਤੇ ਫਿਰ ਲੱਗ ਜਾਣਗੇ 2-3 ਦਿਨ।
ਹਾਂ ਬਾਈ, ਲੱਗੀ 5-4 ਦਿਨਾਂ ਚ ਇਕੱਠਾ ਹੁੰਦਾ ਇੰਨਾ ਮਾਲ।
ਠੀਕ ਹੈ, ਜਾਇਜ਼ ਗੱਲ ਆ ਹਨਾ। ਤੇ ਇਹਦੇ ਐਵਰੇਜ ਮੰਨ ਕੇ ਚਲੋ 20 ਤੋਂ ਬਾਹਰ ਹੈਗੀ ਆ ਬਸ।
20 ਤੋਂ ਬਾਹਰ ਵਾਲੀ ਆ ਬਾਈ ਇਹ, 20 ਕਿਲੋ ਦਾ ਪਲੂਣ ਦਾ ਦਿੱਤਾ ਹੋਇਆ, ਬਾਕੀ ਇਹ ਦੰਦਾਂ ਦੀ ਚੌਗੀ ਆ ਪਿਓਰ।
ਬਾਕੀ ਇੱਕ ਹੋਰ ਗੱਲ ਆ, ਜਿਵੇਂ ਤੇਰਾ ਭਾਅ 60 ਤੋਂ 70 ਦਾ, ਛੋਟੀ ਵੀ ਹੈ ਨਹੀਂ ਵਿੱਚ ਕੋਈ ਹਨਾ।
ਪੂਰੇ ਕੱਦ ਵਾਲੀਆਂ ਵੱਛੀਆਂ ਬਾਈ ਸਾਰੀਆਂ।
ਨਹੀਂ ਆਲਾ ਇਹਦਾ ਵਰਕਾ ਪਾੜ ਕੇ ਛੱਡਦੇ ਵੀ ਛੋਟੀ ਨਿਕਲ ਜੂ ਕੋਲੇ ਜਾ ਕੇ।
ਮੈਂ ਕਿਹਾ ਟੋਪ ਨੇ ਬਹਿਣਾ ਸਾਰੀਆਂ ਬਾਈ।
ਤੀਜੇ ਨੰਬਰ ਤੇ ਦਿਖਾਤਾ ਕਾਲਾ ਕੋਬਰਾ ਆਪਾਂ ਤੁਹਾਨੂੰ ਜਮਾ, ਕੌਡੀਆਂ ਵਾਲਾ ਸੱਪ ਜਮਾ। ਤੇ ਪੋਲੀ ਪਾਲੀ ਵੀ ਬਾਹਲੀ ਪਈ ਆ ਹਨਾ।
ਮੈਂ ਕਿਹਾ ਬਾਹਲੀ ਬਾਹਲੀ ਚੰਗੀ ਆ ਯਾਰ।
ਠੀਕ ਹੈ। ਅੱਗੇ ਹੁਣ ਆਪਾਂ ਗੱਲ ਕਰਾਂਗੇ 4 ਨੰਬਰ ਵਾਲੀ ਦੇ। ਇਹਦੇ ਕੈ ਨੰਬਰ ਦਾ ਟੈਗ ਠੋਕੀ ਬੈਠੇ ਆ?
ਇਹਦੇ ਟੈਗ ਹੈ ਨਹੀਂ ਬਾਈ,
ਠੀਕ ਆ, ਉਹੀ ਦੂਜੇ ਪਿਆ ਵਾ। ਤੋਰ ਫਿਰ ਇਹਨੂੰ ਬਾਹਰ ਨੂੰ।
ਇਹਦੇ ਜਿਹੜਾ ਕੋਈ ਸੀਮਨ ਲੱਗਿਆ ਉਹੀ ਟੈਗ ਆ ਇਹਦੇ।
ਠੀਕ ਹੈ,
ਇਹਦਾ 22 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਵੀਰੇ।
ਠੀਕ ਹੈ,
ਦੂਜਾ ਸੂਆ ਗਈ ਪਿਓਰ, ਦੰਦਾਂ ਦੀ ਪੂਰੀ ਆ, ਦੰਦ ਆਪਾਂ ਕੋਈ ਦੇਖਿਆ ਵੀ ਨਹੀਂ ਪੱਟ ਕੇ, ਹੋ ਸਕਦਾ ਚੌਗੀ ਛਿੱਗੀ ਵੀ ਨਿਕਲ ਸਕਦੀ ਆ, ਪਰ ਟੌਪਰ ਵੱਛੀ ਆ ਪੂਰੀ।
ਠੀਕ ਹੈ। ਟੋਪਰ ਬੱਚੀ, ਕਿਆ ਬਾਤ ਆ ਹਨਾ,
ਮੈਂ ਕਿਹਾ ਕੁਆਲਿਟੀ ਕਬੂਲਟੀ ਕਰਨੀ ਉਹਦਾ ਬਾਈ ਯਾਰ ਲੈ
ਕਿਆ ਬਾਤ ਆ, ਫਸਟ ਕਲਾਸ ਆ ਜਮਾ ਹਨਾ। ਤੇ ਬਾਕੀ ਜਿਵੇਂ ਇੰਨੇ ਨਾ ਇਕੱਠੇ ਕਰੇ, ਕੋਈ ਸਾਈਡ ਸੂਟ ਕਿਸੇ ਦੀ ਵੀ ਹੈ ਨਹੀਂ।
ਪੂਰੀ ਟੌਪ। ਮੈਂ ਕਿਹਾ ਬਾਈ ਐਨ ਸਾਰੀਆਂ ਸਾਫ ਸੁਥਰੀਆਂ ਗਾਵਾਂ ਇਕੱਠੀਆਂ ਕਰੀਆਂ।
ਜੇ ਕੋਈ ਸਾਈਡ ਦੇਖ ਜੇ ਫਿਰ ਆਪਾਂ ਲੈਂਦੇ ਨਹੀਂ।
ਲੈਂਦੇ ਨਹੀਂ ਬਾਈ ਯਾਰ ਮਾਲ ਆਪਾਂ ਵੇਚਣਾ ਵੀਡੀਓ ਦਾ ਵੀਰੇ ਯਾਰ। ਜਿਵੇਂ ਹੁਣ ਵੀਰੇ ਇੱਧਰ ਗੁਰਦਾਸਪੁਰ ਅੰਮ੍ਰਿਤਸਰ ਏਰੀਆ ਮੈਥੋਂ ਬਹੁਤ ਜ਼ਿਆਦਾ ਮਾਲ ਲੈ ਜਾਂਦਾ, ਤੁਹਾਡੀ ਵੀਡੀਓ ਤੇ ਬਹੁਤ ਮਾਲ ਵਿਕਦਾ ਆਪਣਾ, ਇਹੋ ਜਿਹੀ ਗੱਲ ਨਹੀਂ।
ਠੀਕ ਹੈ।
ਆਪਾਂ ਸਾਫ ਹੀ ਮਾਲ ਲੈ ਕੇ ਰਾਜੀ ਆ ਔਰ ਭਾਅ ਵੀ ਆਪਣੇ ਜਾਇਜ਼ ਹੁੰਦੇ ਆ ਬਿਲਕੁਲ।
ਹੁਣ ਜਿਵੇਂ 9 ਗਾਈਆਂ ਤੇਰੇ ਕੋਲੇ, ਤੇਰੇ ਗਾਈਆਂ 2-2 ਹਜ਼ਾਰ ਨਾਲ ਵੇਚ ਕੇ 18,000 ਬਣ ਗਿਆ।
18,000 ਬਣ ਗਿਆ ਬਾਈ, ਜਿਹਦੇ ਕੋਲ ਤਰੀਕਾ ਉਹਦਾ ਇੱਥੇ ਅਮਰੀਕਾ।
ਜਾਇਜ਼ ਗੱਲ ਆ ਜਮਾ। ਕਹਿੰਦੇ ਹਿੰਦੁਸਤਾਨ 'ਚ ਕੰਮ ਨਹੀਂ ਹੈਗਾ, ਕੰਮ ਕਰਨ ਵਾਲਾ ਚਾਹੀਦਾ।
ਬਾਈ ਬੜਾ ਕੰਮ ਵਾਧੂ ਬੰਦਾ ਕੰਮ ਕਰਨ ਵਾਲਾ ਚਾਹੀਦਾ ਆ।
ਠੀਕ ਹੈ,
ਮੇਰੇ ਬੱਚੇ ਆ ਪੂਰਾ ਪੂਰਾ ਨਾਲ ਫਿਰਦੇ ਆ, ਇੱਥੇ ਸਾਰਾ ਕਾਰੋਬਾਰ ਆਪਣਾ।
ਠੀਕ ਹੈ। ਆਪਾਂ ਤਾਂ ਕੋਈ ਵਰਕਾ ਪਾੜ ਦੇ
ਤੁਸੀਂ ਮਹੀਨੇ ਦੇ ਵਿੱਚ ਮੇਰੀਆਂ 10 ਵੀਡੀਓ ਪਾ ਜਾਂਦੇ ਹੋ, ਕਦੇ ਮੇਰੇ ਕੋਲੇ 15 ਗਾਵਾਂ ਤੋਂ ਘੱਟ ਹੁੰਦੀਆਂ।
ਮੰਨ ਕੇ ਚੱਲ ਤੇਰਾ 10 ਵੀਡੀਓ ਪਾ ਦੇ, 10,000 ਰੁਪਿਆ ਇੱਕ ਵੀਡੀਓ 'ਚ ਬਣ ਗਿਆ, ਤੈਨੂੰ ਲੱਖ ਰੁਪਿਆ ਹੋ ਗਿਆ।
ਆ
50 ਖਰਚਾ ਕੱਢ ਕੇ 50,000 ਮਹੀਨਾ ਪੈਂਦਾ ਇੱਥੇ। ਸੋ ਦੇਖੋ ਬਾਕੀ ਠੰਡੀਆਂ ਬਹੁਤ ਆ ਹਨਾ।
ਮੈਂ ਕਿਹਾ ਯਾਰ ਬਾਹਲੀਆਂ ਪੋਲੀਆਂ ਵੱਛੀਆਂ ਨੇ ਬਾਈ, ਐ ਨਹੀਂ ਹੈਗਾ ਵੀ ਕੋਈ ਡੰਗਰ ਮਾਰਨ ਵਾਲਾ ਹੋਊਗਾ, ਜਿਵੇਂ ਮਰਜੀ ਬੱਚੇ ਆ ਦੇਖ ਲਾ ਜਵਾਕ ਹੱਥ ਫੇਰੀ ਜਾਂਦੇ ਆ, ਠੰਡੀਆਂ ਵੱਛੀਆਂ ਸਾਰੀਆਂ
ਠੀਕ ਹੈ। ਪੰਜਵਾਂ ਨੰਬਰ ਅੱਗੇ ਆ ਗਈ, ਛੇਵਾਂ ਨੰਬਰ।
ਆ ਤੁਰ।
ਛੇਵਾਂ ਨੰਬਰ ਫੇਰ ਸਾਹੀਵਾਲ ਆ ਗਈ ਹਨਾ।
ਹਾਂ ਬਾਈ, ਕ੍ਰਾਸ ਚ ਆ ਗਈ ਜਿਹੜੀ ਯਾਰ ਅੱਜ ਦੀ ਕੁਆਲਿਟੀ ਆ ਨਾ ਵੀਰੇ, ਅੱਜ ਦੀ ਟੌਪ ਦੀ ਕੁਆਲਿਟੀ ਆ ਇਹ, ਨਾ ਗਰਮੀ ਮੰਨਣੀ ਆ।
ਥਣ ਬਹੁਤ ਭੈੜਾ ਲੱਗਿਆ ਵੇ ਇਹਦੇ। ਠੀਕ ਹੈ। ਥਣ ਤਾਂ ਇਹਦਾ ਐਂ ਜਿਵੇਂ ਕਿੰਨੂ ਨੱਪ ਲਿਆ ਮੁੱਠੀ 'ਚ।
ਮੈਂ ਕਿਹਾ ਬਾਈ ਯਾਰ ਮਈਆਂ ਵਾਲੇ ਥਣ ਨੇ ਸਾਰੀਆਂ ਵੱਛੀਆਂ ਦੀ ਟੌਪ ਕਲਾਸ ਨੇ।
ਠੀਕ ਹੈ। ਇਹ ਆ ਗਈ ਛੇਵਾਂ ਨੰਬਰ ਹਨਾ।
1 2 3
6ਵਾਂ ਨੰਬਰ ਬਾਈ।
ਛੇਵਾਂ ਨੰਬਰ ਜਮਾ, ਕਿਆ ਬਾਤ ਆ। ਇਹ ਵੀ 60,000 ਤੋਂ ਲੈ ਕੇ 70 ਦੇ ਵਿੱਚ ਹੀ ਹੈ।
ਹਾਂਜੀ ਹਾਂ,
ਇਹ 65 ਦੀ ਵੀ ਹੋ ਸਕਦੀ, 68 ਦੀ ਵੀ ਹੋ ਸਕਦੀ ਹੈ।
ਹਾਂਜੀ ਹਾਂ, ਮੌਕੇ ਤੇ
ਤੂੰ ਦੱਸ ਦੇ, ਆਪਾਂ 65 ਦੀ ਦੇ ਦਾਂਗੇ ਯਾਰ ਬਸ ਇਹ।
ਬਸ ਕੋਈ ਗੱਲ ਹੀ ਨਹੀਂ ਬਾਈ, ਆਪਾਂ ਜਦੋਂ ਇੱਕੋ ਹੀ ਐਵਰੇਜ ਦੱਸਤੀ ਨਾ ਵੀ 60 ਤੋਂ ਬਾਹਰ ਨੇ, 70 ਤੋਂ ਅੰਦਰ ਨੇ, ਜਿਹੜੀ ਮਰਜ਼ੀ ਵੀਰ ਉਹ ਜਿਹੇ ਤੱਕ ਨਾਲ ਲੈ ਸਕਦਾ ਆਪਾਂ ਤੋਂ।
ਠੀਕ ਹੈ, ਠੀਕ ਹੈ। ਤੇ 60 ਤੋਂ ਅੰਦਰ ਫਾਇਦਾ ਕੋਈ ਨਹੀਂ ਗੱਲ ਕਰ।
ਨਹੀਂ ਬਾਈ, 60 ਤੋਂ ਅੰਦਰ ਤਾਂ ਹੁਣ ਯਾਰ ਅਗਲੇ ਨੂੰ ਵੀ ਪਤਾ ਵੀ ਮੂਹਰੇ ਮਾਲ ਮਿਲਦਾ ਨਹੀਂ ਵੀਰੇ ਯਾਰ, ਜਦੋਂ ਮੂਹਰੇ
ਬੱਚੀ ਪਾਲਣ ਲੱਗ ਜਾ, ਬੱਚੀ ਫੰਡਰ 30-30 ਹਜ਼ਾਰ ਦੀ ਵਿਕੀ ਜਾਂਦੀ ਹੈ।
ਬਾਈ ਵਿਕੀ ਜਾਂਦੀਆਂ ਨੇ।
ਠੀਕ ਹੈ। ਛੇਵਾਂ ਇਹ ਆ ਗਈ, ਸੱਤਵਾਂ ਨੰਬਰ ਹਨਾ,
ਇੱਕ ਵੀਰ ਆਪਾਂ ਨੂੰ ਤੋਕੜ ਗਾਂ ਵਾਲਾ ਤੇ ਫੰਡਰ ਬੱਛੀ ਵਾਲਾ ਫੋਨ ਨਾ ਲਾਵੇ, ਕਿਉਂਕਿ ਆਪਾਂ ਲੈਂਦੇ ਨਹੀਂ ਹੈਗੇ ਵੀਰੇ।
ਆਪਾਂ ਲੈਂਦੇ ਹੀ ਨਹੀਂ।
ਹੁਣ ਆਹ ਬੱਛੀ ਆ ਬਾਈ, ਜਿਹੜਾ ਬੰਦਾ ਆਹ ਬੱਛੀ ਐ ਮੰਨ ਲਓ ਵੀ ਜਾਂ 62 ਜਾਂ 64,000 ਦੇ ਵਿੱਚ ਲੈ ਗਿਆ, ਚਾਹੇ 10 ਸੂਏ ਚੋ ਲਵੇ ਇਹਨੂੰ, ਬੁੜੀ ਨਹੀਂ ਹੁੰਦੀ, ਨਾਲੇ ਦੁੱਧ 25 ਕਿਲੋ ਕੱਢੂਗੀ ਖੁੱਲਾ ਆਰਾਮਦਾਰੀ ਦਾ।
ਠੀਕ ਹੈ, ਜੈ ਸਾਫ ਸੁਥਰੀ ਹੈ ਨਾ ਇਹਨੂੰ ਮਸਟੈਟਿਕ ਆਵੇ।
ਕੁਆਲਿਟੀ ਕੋਈ ਮੈਂ ਕਿਹਾ ਯਾਰ ਬਾਹਲੀ ਫਿਟਿੰਗ ਆ ਲੇਵੇ ਦੀ।
ਮੋੜ ਲੈ ਤੈਨੂੰ ਬਾਈ, ਇਹ ਆਪਾਂ ਦੇ ਦਾਂਗੇ 62 64,000 ਦੇ ਭਾਅ ਜਾਣਾ। ਮੰਨ ਲਓ 62,000 ਦੀ ਤੁਹਾਨੂੰ ਮਿਲ ਜੂ। 27 ਨੰਬਰ ਦਾ ਟੋਕਨ ਪਿਆ ਵਾ ਤੇ ਪੜਾਕਿਆਂ ਵਾਂਗੂ ਖਰੀਦ ਲਿਓ। 20 ਕਿਲੋ ਦੁੱਧ ਤੋਂ ਪਾਰ ਚੱਲੂਗੀ, ਸੈ ਸੂਈ ਚੰਗਾ। ਤੇ ਬਾਕੀ ਇਹ ਨਹੀਂ ਗੱਲ ਵੀ ਬਹਿੜਾ ਇੰਨੀਆਂ ਇਕੱਠੀਆਂ ਕਰਨੀਆਂ ਕਿਸੇ ਪਾਸੋਂ ਵੀ ਇਹ ਫੜ ਲੈਂਦੇ ਕਿਤੇ ਮੰਡੀ ਤੋਂ ਆਪਾਂ, ਹਨਾ।
ਨਹੀਂ ਨਹੀਂ ਬਾਈ, ਕੱਲੀ ਕੱਲੀ ਵਹਿੜ ਯਾਰ ਛਾਂਟ ਕੇ ਲਈ ਹੋਈ ਆ।
ਠੀਕ ਹੈ,
ਕੱਲ ਨੂੰ 15 ਵਹਿੜਾਂ ਆਪਣੇ ਕੋਲੇ ਹੋਰ ਆ ਜਾਣਗੀਆਂ, ਜਿਹੜੇ ਬੰਦੇ 25 ਤੋਂ 28 ਕਿਲੋ ਵਾਲੀ ਵਹਿੜ ਲੈਣ ਦੇ ਸ਼ੌਕੀਨ ਨੇ, ਉਹ ਕੱਲ ਨੂੰ ਆਉਣਗੀਆਂ ਆਪਣੇ ਕੋਲੇ ਵੀਰੇ।
ਉਹ ਵੀ ਹੋਣਗੇ। ਅੱਗੇ ਹੁਣ ਗੱਲ ਕਰਦੇ ਆ ਬਾਈ ਜੀ 8ਵੇਂ ਨੰਬਰ ਤੇ।
ਆ ਵੀ ਤੋਰ ਪੁੱਤ ਬੱਛੀ,
ਇਹ ਸੂਆ ਜੀ,
ਸਾਰੀਆਂ ਦੂਜੇ ਦੂਜੇ ਸੂਏ, ਕੱਲੀ ਆ ਬੱਛੀ ਪਹਿਲਣ ਆਪਣੇ ਕੋਲੇ ਵੀਰੇ, ਜਿਹੜੀ ਪਰਲੇ ਪਾਸੇ ਸਾਹੀਵਾਲ ਦੀ ਕ੍ਰਾਸ ਆ।
ਇਹਨੂੰ ਤੋਰ ਫਿਰ 8ਵੇਂ ਨੰਬਰ ਵਾਲੀ ਨੂੰ।
ਚੱਲ ਪੁੱਤ,
8ਵੇਂ ਨੰਬਰ ਵਾਲੀ ਦੂਜਾ ਸੂਆ ਤੇ ਥੱਲੇ ਦਾ ਕਿਆ ਬਾਤਾਂ ਲਈ ਫਿਰਦੀ ਆ, ਹਨਾ।
ਮੈਂ ਕਿਹਾ ਲੇਵੇ ਲੂਵੇ ਤਾਂ ਯਾਰ ਬਾਈ ਇਹਨਾਂ ਬੜਾ ਰਾਤ ਹੀ ਆਈਆਂ, ਤਾਂ ਅੱਜ ਥੱਕੀਆਂ ਹੰਭੀਆਂ ਆਈਆਂ ਨੇ ਸਾਰੀਆਂ।
ਥਾਣ ਥੂਣ ਥੱਲੋਂ ਓਕੇ ਆ,
ਐ ਮੰਨ ਲਓ, ਮੈਂ ਕਿਹਾ ਯਾਰ ਸੋਨਾ ਬਾਈ, ਜਿਹੜਾ ਬੰਦਾ ਆਨਲਾਈਨ ਮੰਗਾਵੇ ਆਪਣੀ ਸਿਰ ਤੋਂ ਲੈ ਕੇ ਪੈਰਾਂ ਤੱਕ ਦੀ ਗਾਰੰਟੀ ਹੋਊਗੀ ਗਾਂ ਦੀ, ਕੋਈ ਮੂੰਹ ਖੁਰਦੀ ਕੋਈ ਹੋਰ ਚੀਜ਼ ਦੀ ਸ਼ਿਕਾਇਤ ਹੋਵੇ ਤਾਂ ਆਪਣੀ ਗਾਂ ਮਗਰੋਂ ਲਹਾਵੇ, ਚਾਹੇ ਗੱਡੀ 'ਚ ਖੜੀ ਪਾਸ ਕਰ ਲਿਆ ਅਗਲਾ ਪਹਿਲਾਂ।
ਜਾਇਜ਼ ਗੱਲ ਆ ਜਮਾ। ਸੋ ਜਮਾ ਐ ਮੰਨ ਕੇ ਚਲੋ ਵੀ ਸਾਫ ਸੁਥਰੀਆਂ। ਹੁਣ ਇੱਥੇ ਤੂੰ 25 30 ਘਰ ਦਾ 9 ਹੀ ਘਰ ਤੂੰ ਲਿਆਂਦੀਆਂ ਛਾਂਟਵੀਆਂ, ਹਨਾ।
ਮੈਂ ਕਿਹਾ ਛਾਂਟਵੀਆਂ ਬਾਈ ਹੁਣ,
4-5 ਛੱਡ ਕੇ ਵੀ ਆਏ ਹੋਗੇ ਫਿੱਟ ਨਹੀਂ ਆਈਆਂ ਹੋਣੀਆਂ,
ਹਾਂ ਬਾਈ ਬਹੁਤ ਹੋ ਜਾਂਦੀਆਂ ਵਿੱਚੋਂ, ਜੇ 40 ਗਾਵਾਂ ਫਿੱਟ ਕਰਦੇ ਆ ਉਹ ਚੋਂ ਨਿਕਲਦੀਆਂ ਨੇ 15 ਗਾਵਾਂ ਨਿਕਲ ਜਾਂਦੀਆਂ ਬਾਈ, ਬਹੁਤ ਨਿਕਲ ਜਾਂਦੀਆਂ ਕਰਮਾਂ ਵਾਲੀਆਂ।
ਬਾਕੀ ਗਲਤ ਨਿਕਲ ਜਾਂਦੀਆਂ। ਠੀਕ ਹੈ। ਤੇ 9ਵਾਂ ਨੰਬਰ ਦੇਖਿਆ ਨਾ ਜਿਹੜਾ ਪਿੰਡ ਤੇ ਪਲੂਣ ਬੱਚੀ ਹੈ ਨਾ।
ਇਹ ਬਾਈ ਜੀ ਸਾਹੀਵਾਲ ਨਾਲ ਕ੍ਰਾਸ ਆ ਗਈ, ਪਹਿਲਣ ਬੱਛੀ ਹੈਗੀ।
ਠੀਕ, ਪਹਿਲਣ ਬੱਚੀ ਸਾਹੀਵਾਲ ਨਾਲ ਕ੍ਰਾਸ ਹਨਾ।
ਹਾਂ ਜੀ, ਬਿਲਕੁਲ ਖੀਰੀ ਆ।
ਠੀਕ ਹੈ। ਤੇ ਝੋਲੀ ਝਾਲੀ ਬਹੁਤ ਆ ਕਰਮ ਵਾਲੀ ਦੀ,
ਹਾਂ, ਹਜੇ ਦੇਣੇ ਦੇ 15 ਪਏ ਆ ਬਾਈ ਖੁੱਲੇ ਜਮਾ ਆਰਾਮਦਾਰੀ ਦੇ।
15 ਦਿਨ।
ਹਾਂ,
ਦੇਖੋ ਮੂੰਹ ਮੱਥਾ ਕਿਆ ਪਤਾ, ਕਬੂਤਰੀਆਂ ਗੁੜਦੀ ਫਿਰਦੀ ਹੈ ਹਨਾ। ਰਾਜੀ ਰੂਜੀ ਬਹੁਤ ਆ ਹਨਾ।
ਮੈਂ ਕਿਹਾ ਪੂਰੀ ਬੋਡੀ ਵੇਟ ਦੀ ਹੁਣ
ਇਹਨੂੰ ਤਾਂ ਫਿਰ ਮੰਨ ਕੇ ਚੱਲ 20 ਮੰਨ ਕੇ ਲੈ ਲੇ ਬੰਦਾ,
20 ਕਿਲੋ ਖੁੱਲਾ ਮੰਨ ਕੇ ਲੈ ਲੈ ਬਾਈ, 18 ਦਾ ਪੱਕਾ ਬੱਟਤੀ ਪਿਆ ਯਾਰ ਆਰਾਮਦਾਰੀ ਦਾ।
18 ਦੇ ਦੂਗੀ। ਸੋ ਜਮਾ ਦੇਖੋ ਜਿਵੇਂ ਵੱਟ ਪਈ ਆ ਸਾਈਡ ਤੇ, ਇੱਕੂ ਪਿਆ ਚੱਕ ਲੈਣਾ ਬਸ ਹਨਾ, ਬਸ ਪੱਠੇ ਪਾਉਣ ਵਾਲਾ ਚਾਹੀਦਾ।
ਹਾਂ ਬਸ ਬਾਈ ਕੇਅਰ ਕਰਨ ਵਾਲਾ ਚਾਹੀਦਾ ਬੰਦਾ, ਵਹਿੜਾਂ ਦਾ ਸਾਰੀਆਂ ਦੀ ਕੁਆਲਿਟੀ ਪੂਰੀ।
ਤੇ ਨੰਬਰ ਬੋਲ ਦੇ ਆਪਣਾ ਹੁਣ,
98153 69107 ਵੀਰੇ।
ਕੱਲ੍ਹ ਨੂੰ ਹੋਰ ਜਿਹੜਾ ਮਾਲ ਆਊਗਾ ਉਹ ਫਿਰ 70 ਤੋਂ ਬਾਹਰ ਆ।
ਹਾਂ ਬਾਈ ਜੀ, ਉਹਨਾਂ ਦਾ ਭਾਅ ਹੋਊਗਾ 70 ਤੋਂ ਬਾਹਰ ਵਾਲਾ ਸਾਰਾ ਹੀ, ਕੁਛ ਵਹਿੜਾਂ ਆਪਣੇ ਕੋਲੇ 50 ਤੋਂ ਅੰਦਰ ਵਾਲੀਆਂ ਹੋਣਗੀਆਂ।
ਠੀਕ ਹੈ, ਠੀਕ ਹੈ। ਮੰਨ ਲਾ ਜੇ ਕੋਈ ਆ ਗਿਆ ਖਾਲੀ ਜਾਂਦਾ ਨਹੀਂ।
ਮੈਂ ਕਿਹਾ ਬਾਈ ਐ ਮੰਨ ਲਓ ਵੀ ਸੋਮਵਾਰ ਮੰਗਲਵਾਰ ਤੱਕ ਕੋਈ ਵੀ ਵੀਰ ਆ ਜੇ ਆਪਣੇ ਕੋਲੇ, ਤਾਂ 30 ਵੜਾਂ ਆਪਣੇ ਘਰੇ ਹੋਣਗੀਆਂ।
ਜਿਵੇਂ ਕਹਿੰਦਾ ਦੁਕਾਨ ਦੇ ਲੇਸ ਦੇ ਬੈੜ ਤੋਂ ਲੈ ਕੇ ਗੁੜ ਦੇ ਗੱਟੇ ਤਾਈਂ ਸਾਰਾ ਕੁਝ ਮਿਲੂ।
ਮੈਂ ਕਿਹਾ ਜਿਹੜੀ ਮਰਜ਼ੀ ਲੈ ਲੈ ਵੀਰ, ਉਹੋ ਜਿਹੀ ਮਿਲੂਗੀ।
ਸੋ ਵੀਰੋ, ਨੌ ਨਗ ਦਿਖਾਤੇ, ਜੱਗੀ ਬਰਨਾਲਾ ਰੰਗੀਆਂ ਕੋਠੇ ਪੈ ਜਾਂਦਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।